ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਆਇਆ ਤੀ ਪਿੰਡ ਗਗੜੇ। ਇੱਥੇ ਅੱਜ ਇੱਕ ਤੀਆਂ ਦਾ ਤਿਉਹਾਰ ਆ ਤੇ ਇਸ ਤੀਆਂ ਦੇ ਤਿਉਹਾਰ ਤੇ ਮੈਂ ਪੁਰਾਤਨ ਵਸਤਾਂ ਦੀ ਪ੍ਰਦਰਸ਼ਨੀ ਲਗਾਈ ਹੋਈ ਆ। ਸੋ ਅੱਜ ਤੁਹਾਨੂੰ ਦਿਖਾਉਂਦੇ ਹਾਂ ਤੀਆਂ ਦਾ ਤਿਉਹਾਰ ਤੇ ਨਾਲੇ ਮੇਰੇ ਵੱਲੋਂ ਲਗਾਈ ਹੋਈ ਪ੍ਰਦਰਸ਼ਨੀ। ਇਹ ਆ ਜੀ ਇਸ ਪਿੰਡ ਦਾ ਪ੍ਰਾਇਮਰੀ ਸਕੂਲ, ਜਿੱਥੇ ਮੇਰੇ ਵੱਲੋਂ ਪ੍ਰਦਰਸ਼ਨੀ ਲਗਾਈ ਜਾਊਗੀ। ਸੋ ਤੁਹਾਨੂੰ ਦਿਖਾਉਣਾ ਫਿਰ ਆਪਣੇ ਵੱਲੋਂ ਲਗਾਈ ਹੋਈ ਪ੍ਰਦਰਸ਼ਨੀ ਤੇ ਤੀਆਂ ਦਾ ਤਿਉਹਾਰ। ਇਹ ਆ ਜੀ ਮੇਰੇ ਵੱਲੋਂ ਲਗਾਈ ਹੋਈ ਪ੍ਰਦਰਸ਼ਨੀ। ਇਹ ਪਏ ਨੇ ਜੀ ਚਰਖਾ, ਮਧਾਣੀ ਤੇ ਪੀੜ੍ਹੀ, ਤੇ ਉੱਪਰ ਪਏ ਨੇ ਰੇਡੀਓ, ਟਿਊਬਾਂ ਵਾਲਾ ਰੇਡੀਓ, ਸਪੀਕਰ, ਪਿੱਤਲ ਦੇ ਭਾਂਡੇ, ਪਰਾਤ, ਬੋਹੀਏ, ਪੁਰਾਤਨ ਸਿੱਕੇ, ਫੱਟੀ, ਸਲੇਟ, ਰੇਡੀਓ ਲਾਇਸੈਂਸ, ਮੂਹੜਾ, ਬੋਹੀਆ, ਇਹ ਦਰੀ ਵਾਲਾ ਝੋਲਾ, ਘੋੜੇ ਦੀ ਕਾਠੀ, ਦਾਤੀਆਂ ਤੇ ਰੂੰ ਵੇਲਣਾ। ਤੇ ਆਹ ਪਿਆ ਗੜੀਰਾ ਜੀ ਆਪਣੇ ਬੱਚਿਆਂ ਦਾ ਖਿਡੌਣਾ, ਪਰਤਾਪਾ, ਤੱਕੜੀ, ਸੰਧਾਰੇ ਵਾਲਾ ਪੀਪਾ, ਖੂਹ ਦੀਆਂ ਟਿੰਡਾਂ, ਲੈਂਪ, ਲਾਲਟਨ ਤੇ ਇਹ ਪਈ ਹੈ ਜੀ ਗ੍ਰਾਮੋਫੋਨ ਮਸ਼ੀਨ, ਜੋ ਬਿਨਾਂ ਬਿਜਲੀ ਤੋਂ ਚੱਲਦੀ ਆ। ਤੇ ਇੱਧਰ ਪਿਆ ਜੀ ਆਹ ਨਾਲੇ ਬੁਣਨ ਵਾਲਾ ਅੱਡਾ। ਤੇ ਇੱਧਰਲੇ ਪਾਸੇ ਸਟੇਜ ਸਜਾਈ ਹੋਈ ਆ।
ਤੇ ਇਹ ਤੀ ਮੇਰੀ ਖੂਬਸੂਰਤ ਪ੍ਰਦਰਸ਼ਨੀ। ਇਹ ਬੱਚੇ ਮੇਰੀ ਪ੍ਰਦਰਸ਼ਨੀ ਨੂੰ ਬੜੇ ਗੌਰ ਨਾਲ ਦੇਖਦੇ ਹੋਏ, ਲੋਕਾਂ ਨੇ ਬਹੁਤ ਹੀ ਪਸੰਦ ਕਰੀ ਇਹ ਪ੍ਰਦਰਸ਼ਨੀ ਮੇਰੀ। ਤੇ ਹੁਣ ਤੁਹਾਨੂੰ ਦਿਖਾਉਂਦੇ ਹਾਂ ਬੀਬੀਆਂ ਵੱਲੋਂ ਪਾਇਆ ਗਿਆ ਗਿੱਧਾ। ਤੇ ਸੁਣੋ ਫਿਰ ਬੋਲੀਆਂ।
ਮੇਰਾ ਆਖਾਂ ਮੰਦੜਾ ਹਾਲ ਮਾਏ ਮੇਰੀਏ, ਸੱਸ ਨਾਲ ਕੱਟਾਂ ਸਿਆਲ ਮਾਏ ਮੇਰੀਏ, ਸੱਸ ਕੋਲ ਕੱਟਾਂ ਸਿਆਲ ਮਾਏ ਮੇਰੀਏ। 25 ਪਿੰਡਾਂ ਦਾ ਮੇਰਾ ਢੋਲ ਪਟਵਾਰੀ, 25 ਪਿੰਡਾਂ ਦਾ ਮੇਰਾ ਢੋਲ ਪਟਵਾਰੀ, ਨਿੱਤ ਆਉਣਾ ਜਾਣਾ ਉਹਦਾ ਕੰਮ ਸਰਕਾਰੀ, ਨਿੱਤ ਆਉਣਾ ਜਾਣਾ ਉਹਦਾ ਕੰਮ ਸਰਕਾਰੀ। ਛੁੱਟੀ ਨਾ ਦਿੰਦਾ ਬੰਦਾ ਤੋਰ ਨੀ ਮਾਏ, ਮੇਰਾ ਅੱਜ ਮਕਲਾਵਾ, ਮੇਰਾ ਅੱਜ ਮਕਲਾਵਾ ਤੋਰ ਨੀ ਮਾਏ, ਮੇਰਾ ਅੱਜ ਮਕਲਾਵਾ ਤੋਰ ਨੀ ਮਾਏ।
ਬਾਗ ਲੈਣਾ।
ਮੈਨੂੰ ਤਾਂ ਕਹਿੰਦਾ ਪੇਕੇ ਨੀ ਜਾਂਦੀ, ਮੈਨੂੰ ਤਾਂ ਕਹਿੰਦਾ ਪੇਕੇ ਨੀ ਜਾਂਦੀ, ਜਦ ਮੈਂ ਤੁਰ ਗਈ ਪੇਕੇ, ਜੈ ਵੱਜਦਾ ਕਲਸ਼ਣਾ। ਮੈਨੂੰ ਤਾਂ ਕਹਿੰਦਾ ਪੇਕੇ ਨੀ ਜਾਂਦੀ, ਮੈਨੂੰ ਤਾਂ ਕਹਿੰਦਾ, ਜਦ ਮੈਂ ਤੁਰ ਗਈ ਪੇਕੇ ਤੇ ਮਾਵੇ।
ਤੇ ਇੱਧਰਲੇ ਪਾਸੇ ਬੀਬੀਆਂ ਮੇਰੇ ਚਰਖੇ ਤੇ ਮਧਾਣੀ ਨਾਲ ਫੋਟੋਆਂ ਖਿਚਾਉਂਦੀਆਂ ਹੋਈਆਂ।
ਮੈਨੂੰ ਤਾਂ ਕਹਿੰਦਾ ਪੇਕੇ ਨੀ ਜਾਂਦੀ, ਮੈਨੂੰ ਤਾਂ ਕਹਿੰਦਾ ਪੇਕੇ ਨੀ ਜਾਂਦੀ, ਜਦ ਮੈਂ ਤੁਰ ਗਈ ਪੇਕੇ, ਜੈ ਵੱਜਦਾ ਕਲਸ਼ਣਾ ਵੀਡੀਓ ਕਾਲ ਕਰਕੇ, ਜੈ ਵੱਜਦਾ ਕਲਸ਼ਣਾ ਵੀਡੀਓ ਕਾਲ ਕਰਕੇ, ਜੈ ਵੱਜਦਾ ਕਲਸ਼ਣਾ। ਸੱਸ ਕਰੇ ਚਤਰਾਈ। ਸੱਸਾਂ ਹਰ ਕੋਈ ਕਹਿੰਦਾ, ਸੱਸਾਂ ਸੱਸਾਂ ਹਰ ਕੋਈ ਕਹਿੰਦਾ, ਸੱਸਾਂ ਕਿਨੇ ਬਣਾਈਆਂ, ਮੇਰੇ ਸਤਿਗੁਰ ਨੇ ਮਗਰ ਚੜੇਲਾਂ ਲਾਈਆਂ, ਮੇਰੇ ਮਗਰ ਚੜੇਲਾਂ। ਨੂੰਹਾਂ ਨੂੰਹਾਂ ਹਰ ਕੋਈ ਕਹਿੰਦਾ, ਨੂੰਹਾਂ ਨੂੰਹਾਂ ਹਰ ਕੋਈ ਕਹਿੰਦਾ, ਨੂੰਹਾਂ ਕਿਨੇ ਬਣਾਈਆਂ ਨੀ, ਗਿੱਠ ਗਿੱਠ ਦੀਆਂ ਇਹਨਾਂ ਦੇ ਜੀਭਾਂ ਲੱਗੀਆਂ, ਗਿੱਠ ਗਿੱਠ ਦੀਆਂ ਇਹਨਾਂ ਦੇ ਜੀਭਾਂ ਲੱਗੀਆਂ, ਮਗਰੋਂ ਪੋਲੀਆਂ ਕਰਾਈਆਂ ਨੀ ਅੱਜ ਕੱਲ੍ਹ ਨੂੰਹਾਂ ਨੇ, ਸੱਸਾਂ ਖੂੰਜੇ ਲਾਈਆਂ ਨੀ ਅੱਜ ਕੱਲ੍ਹ ਨੂੰਹਾਂ ਨੇ, ਸੱਸਾਂ ਖੂੰਜੇ ਲਾਈਆਂ ਨੀ ਅੱਜ ਕੱਲ੍ਹ ਨੂੰਹਾਂ ਨੇ, ਸੱਸਾਂ ਖੂੰਜੇ ਲਾਈਆਂ ਨੀ ਅੱਜ ਕੱਲ੍ਹ ਨੂੰਹਾਂ ਨੇ। ਸੱਸਾਂ ਹੁੰਦੀਆਂ ਧਰਮ ਦੀਆਂ ਮਾਵਾਂ, ਨਾਲੇ ਸੱਸਾਂ ਪੁੱਤ ਦੰਦੀਆਂ, ਨਾਲੇ ਦੰਦੀਆਂ ਰਹਿਣ ਨੂੰ ਥਾਵਾਂ, ਨਾਲੇ ਸੱਸਾਂ ਪੁੱਤ ਦੰਦੀਆਂ, ਨਾਲੇ ਦੰਦੀਆਂ ਰਹਿਣ ਨੂੰ ਥਾਵਾਂ।